ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਵੀਡੀਓ ਲੈ ਕੇ ਆਏ ਬਾਥਰੂਮ ਦੇ ਵਿੱਚ ਤੁਸੀਂ ਇਹ ਕੰਮ ਨਹੀਂ ਕਰਨਾ, ਭੁੱਲ ਕੇ ਵੀ ਨਹੀਂ ਕਰਨਾ। ਤੇ ਇੱਕ ਆਪਾਂ ਤੁਹਾਨੂੰ ਦੱਸਾਂਗੇ ਬਾਥਰੂਮ ਦੇ ਵਿੱਚ ਇੱਕ ਮਹਾਉਪਾਅ ਜੋ ਤੁਹਾਨੂੰ ਤੰਗੀ, ਪੈਸੇ ਤੰਗੀ, ਕਲਾ ਕਲੇਸ਼, ਘਰ ਦੇ ਵਿੱਚ ਕਲੇਸ਼ ਰਹਿੰਦਾ, ਬਰਕਤ ਨਹੀਂ ਆਉਂਦੀ, ਚਾਹੇ ਵੀ ਘਰ 'ਚ ਕਿੰਨਾ ਵੀ ਪੈਸਾ ਆਵੇ ਬਰਕਤ ਨਹੀਂ ਰਹਿੰਦੀ ਗੀ, ਬਿਨਾਂ ਵਜ੍ਹਾ ਕਲੇਸ਼ ਤੇ ਕਿਸੇ ਵਿਅਕਤੀ 'ਚ ਪੈਸਾ ਫਸ ਜਾਣਾ, ਕਰਜ਼ਾ ਸਿਰ ਚੜ੍ਹ ਜਾਣਾ। ਇਸ ਤਰ੍ਹਾਂ ਆਪਾਂ ਦੱਸਦੇ ਹਾਂ ਤੁਹਾਨੂੰ। ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਬਾਥਰੂਮ ਦੇ ਵਿੱਚ ਕਈ ਵਾਰ ਆਪਾਂ ਵਾਸ਼ਰੂਮ ਦੀ ਸਫਾਈ ਸਭ ਤੋਂ ਜ਼ਰੂਰੀ ਹੁੰਦੀ ਹੈ। ਜਦੋਂ ਵੀ ਆਪਾਂ ਕਿਸੇ ਵੀ ਘਰ ਦੇ ਵਿੱਚ ਜਾਂਦੇ ਹਾਂ, ਜੇ ਤੁਸੀਂ ਉਸ ਘਰ ਬਾਰੇ ਵੇਖਣਾ, ਉਸ ਘਰ ਦੀਆਂ ਔਰਤਾਂ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਤਾਂ ਤੁਸੀਂ ਉਹਨਾਂ ਦੇ ਬਾਥਰੂਮ 'ਚ ਚਲੇ ਜਾਓ। ਵਾਸ਼ਰੂਮ ਦੇ ਵਿੱਚੋਂ ਤੁਹਾਨੂੰ ਸਭ ਕੁਝ ਪਤਾ ਚੱਲ ਜੂ ਵੀ ਉਹਦੇ ਵਿੱਚ ਜੇ ਸਫਾਈ ਹੈ ਤਾਂ ਸਮਝ ਲਓ ਘਰ ਦੀ ਔਰਤ ਬਹੁਤ ਸੂਝਵਾਨ ਆ, ਸਿਆਣੀ ਹੈ। ਜੇ ਉੱਥੇ ਗੰਦਗੀ ਹੈ ਤਾਂ ਸਮਝ ਲਓ ਇਸ ਘਰ ਦੀ ਔਰਤ ਸਮਝਦਾਰ ਨਹੀਂ, ਸਿਆਣੀ ਨਹੀਂ, ਬਸ ਉਹ ਇੱਕ ਟਾਈਮ ਪਾਸ ਕਰਨ ਵਾਲੀ ਔਰਤ ਹੈ। ਉੱਥੋਂ ਹੀ ਤੁਹਾਨੂੰ ਘਰ ਦੀ ਗਰੀਬੀ, ਅਮੀਰੀ, ਚੰਗੇ ਮਾੜੇ ਬਾਰੇ ਪਤਾ ਲੱਗ ਜਾਂਦਾ, ਕਿਉਂਕਿ ਇੱਕ ਵਾਸ਼ਰੂਮ ਅਜਿਹਾ ਹੁੰਦਾ ਜਿੱਥੇ ਆਪਣਾ ਨੂੰ ਰਾਹੂ ਐਕਟਿਵ ਵੀ ਹੁੰਦਾ ਤੇ ਰਾਹੂ ਨੈਗੇਟਿਵ ਵੀ ਦੋਸ਼ ਲੱਗਦੇ ਆ। ਇਸ ਤਰ੍ਹਾਂ ਇਹਦੇ ਵਿੱਚ ਰਾਹੂ ਦਾ ਦੋਸ਼ ਇੱਥੋਂ ਹੀ ਲੱਗ ਜਾਂਦਾ। ਰਾਹੂ ਦੇ ਦੋਸ਼ ਨੂੰ ਠੀਕ ਕਰਦੇ ਆ ਤਾਂ ਵੀ ਆਪਾਂ ਬਾਥਰੂਮ ਦੇ ਵਿੱਚ ਇੱਕ ਮਹਾਉਪਾਅ ਜੋ ਤੁਸੀਂ ਵਾਸ਼ਰੂਮ ਦੇ ਵਿੱਚ ਜ਼ਰੂਰ ਕਰਿਓ, ਤੁਸੀਂ ਦੇਖਿਓ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਇਸ ਤੋਂ। ਤੇ ਇੱਕ ਆਪਾਂ ਹੁਣ ਤੁਹਾਨੂੰ ਕੁਝ ਕੁ ਗੱਲਾਂ ਦੱਸਦੇ ਹਾਂ ਵੀ ਵਾਸ਼ਰੂਮ ਦੀ ਸਫਾਈ, ਤੁਹਾਨੂੰ ਆਪਾਂ ਸਫਾਈ ਬਾਰੇ ਦੱਸਦੇ ਹਾਂ ਇੱਕ ਵੀ ਉਹ ਕਿਹੜਾ ਕੰਮ ਹੈ ਜਿਹੜਾ ਨਹੀਂ ਕਰਨਾ ਚਾਹੀਦਾ। ਵਿੱਚ ਵਿੱਚ ਹੋਰ ਗੱਲਾਂ ਕਰਾਂਗੇ ਤੇ ਵਿੱਚ ਵਿੱਚ ਆਪਾਂ ਇਹਦੇ ਬਾਰੇ ਤੁਹਾਨੂੰ ਦੱਸਦੇ ਰਹਾਂ ਜਾਵਾਂਗੇ। ਵਾਸ਼ਰੂਮ ਦੀ ਸਫਾਈ ਤੁਸੀਂ ਹਮੇਸ਼ਾ ਕਰਿਆ ਕਰੋ, ਹਰ ਰੋਜ਼। ਜਦੋਂ ਵੀ ਤੁਸੀਂ ਵਾਸ਼ਰੂਮ ਦੇ ਵਿੱਚੋਂ ਜਾ ਕੇ ਨਹਾ ਕੇ ਬਾਹਰ ਆਉਂਦੇ ਆ ਤਾਂ ਤੁਸੀਂ ਨਾਲ ਦੀ ਨਾਲ ਉਹਨੂੰ ਸਾਫ਼ ਸਾਫ਼ ਕਰਿਆ ਕਰੋ। ਜੋ ਵੀ ਪਾਣੀ ਉਹਨੂੰ ਸੁਕਾਉਣ ਦੀ ਕੋਸ਼ਿਸ਼ ਕਰਿਆ ਕਰੋ। ਰੈਪਰ ਵਾਈਪਰ ਮਾਰ ਦਿਆ ਕਰੋ। ਕਈ ਵਾਰ ਵਾਈਪਰ ਨਹੀਂ ਹੁੰਦਾ ਤਾਂ ਤੁਸੀਂ ਸੁੱਕਾ ਕੱਪੜਾ ਮਾਰ ਕੇ ਵੀ ਉਹਨੂੰ ਸੁਕਾ ਸਕਦੇ ਹੋ। ਉਹਨੂੰ ਹਮੇਸ਼ਾ ਸਾਫ਼ ਸੁਥਰਾ ਰੱਖਿਆ ਕਰੋ, ਕਦੇ ਵਿੱਚ ਰੇਤਾ ਗੰਦਗੀ ਇਕੱਠੀ ਹੋਣ ਨਾ ਦਿਆ ਕਰੋ। ਜੋ ਵੀ ਉਹਦੇ ਵਿੱਚ ਚੀਜ਼ ਪਈ ਆ ਉਹਨੂੰ ਦੂਜੇ ਤੀਜੇ ਦਿਨ ਸਾਫ਼ ਕਰਿਆ ਕਰੋ, ਧੁੱਪ ਲਵਾਇਆ ਕਰੋ, ਚੰਗੀ ਤਰ੍ਹਾਂ ਉਹਨੂੰ ਸਫਾਈ ਰੱਖਿਆ ਕਰੋ। ਹਰ ਤੁਸੀਂ ਹਰ ਬੁੱਧਵਾਰ ਨੂੰ ਤੁਸੀਂ ਵਾਸ਼ਰੂਮ ਆਪਣਾ ਚੰਗੀ ਤਰ੍ਹਾਂ ਸਾਫ਼ ਕਰਦੇ ਜਾਓ। ਤੁਸੀਂ ਦੇਖੋ ਜੋ ਮੈਂ ਤੁਹਾਨੂੰ ਗੱਲਾਂ ਕਹੀਆਂ, ਇਹਨਾਂ ਚੀਜ਼ਾਂ ਤੋਂ ਤੁਹਾਨੂੰ ਕਿੰਨੀ ਰਾਹਤ ਮਿਲੂਗੀ। ਤੁਹਾਡਾ ਜਿਹੜਾ ਰਾਹੂ ਬੈਠਾ ਹੈ ਇਹਦੇ ਵਿੱਚ ਉਹ ਐਕਟਿਵ ਹੋ ਜਾਊਗਾ ਤੇ ਤੁਸੀਂ ਤੁਹਾਨੂੰ ਦੋਸ਼ ਖਤਮ ਘਟ ਜਾਊਗਾ, ਖਤਮ ਹੋਊਗਾ, ਤੁਹਾਡੇ ਘਰ ਦੇ ਵਿੱਚੋਂ ਗਰੀਬੀ ਖਤਮ ਹੋਊਗੀ, ਤੰਗੀ ਪੇਸ਼ੀ ਜੋ ਆਪਾਂ ਨੂੰ ਪੈਸੇ ਪ੍ਰਤੀ ਆਉਂਦੀ, ਜੇ ਪੈਸਾ ਆਪਣਾ ਕਿਸੇ 'ਚ ਫਸ ਜਾਂਦਾ, ਇਸ ਤਰ੍ਹਾਂ ਮੁਸੀਬਤਾਂ ਤੋਂ ਤੁਸੀਂ ਬਚੇ ਰਹੋਗੇ। ਬਿਮਾਰੀਆਂ ਤੋਂ ਤੁਸੀਂ ਕਾਫੀ ਤੁਹਾਨੂੰ ਫਾਇਦਾ ਹੋਊਗਾ, ਲਾਭ ਹੋਊਗਾ, ਬਿਮਾਰੀਆਂ ਤੋਂ ਤੁਸੀਂ ਬਚੋਗੇ ਜੇ ਤੁਸੀਂ ਇਹਦੇ ਵਿੱਚ ਇਹ ਉਪਾਅ ਕਰੋਗੇ। ਤੇ ਬਿਨਾਂ ਵਜ੍ਹਾ ਆਪਣੇ ਘਰ ਦੇ ਵਿੱਚ ਕਲੇਸ਼ ਹੁੰਦਾ, ਛੋਟੀ ਛੋਟੀ ਗੱਲ ਦੇ ਉੱਤੇ ਆਪਣੇ ਲੜਾਈ ਝਗੜਾ, ਮਨ ਮੁਟਾਵ ਹਨਾ, ਇੱਕ ਦੂਜੇ ਦੇ ਪ੍ਰਤੀ ਈਰਖਾ ਕਰੀ ਜਾਣਾ, ਇਹ ਸਾਰਾ ਕੁਝ ਮਿਲ ਵਰਤ ਕੇ ਰਹਿੰਦਾ ਪਰਿਵਾਰ ਦੇ ਵਿੱਚ। ਜਦੋਂ ਇਸ ਤਰ੍ਹਾਂ ਹੋਣ ਲੱਗ ਜਾਵੇ ਸਮਝੋ ਸਾਡੇ ਰਾਹੂ ਦੋਸ਼ ਲੱਗ ਗਿਆ ਕੋਈ ਵੀ ਰਾਹੂ ਦਾ। ਤੇ ਇੱਥੇ ਜਦੋਂ ਆਪਾਂ ਇਸ ਤਰ੍ਹਾਂ ਦਾ ਕੋਈ ਇਹ ਮਹਾਂਉਪਾਅ ਕਰਦੇ ਹਾਂ ਤੇ ਇਹਦਾ ਆਪਾਂ ਨੂੰ ਫਾਇਦਾ ਜ਼ਰੂਰ ਹੁੰਦਾ। ਕਈ ਵਾਰ ਕੋਈ ਵੀ ਉਪਾਅ ਹੈ, ਉਹ ਫਾਇਦਾ ਸਮੇਂ ਬਾਅਦ ਦਿੰਦਾ, ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ ਹੁੰਦਾ। ਤੁਸੀਂ ਇੰਨੀ ਜਲਦਬਾਜ਼ੀ ਨਾ ਕਰਿਆ ਕਰੋ, ਹਰ ਤਰ੍ਹਾਂ ਦਾ ਉਪਾਅ ਤੁਸੀਂ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਫ੍ਰੀ ਵਾਂਗੂ ਉਪਾਅ, ਇਹਨਾਂ ਦੇ ਉੱਤੇ ਕੁਛ ਨਹੀਂ ਲੱਗਦਾ। ਜੇ ਆਪਾਂ ਆਮ ਕਿਸੇ ਪੰਡਤ ਕੋਲ, ਬਾਹਮਣ ਕੋਲ ਕਿਸੇ ਪੁੱਛਣ ਜਾਂਦੇ ਤਾਂ ਸੌ ਪੰਜਾਹ ਰੁਪਈਏ ਆਪਾਂ ਦੇ ਕੇ ਆਉਂਦੇ ਹਾਂ, ਪਰ ਆਪਾਂ ਤੁਹਾਡੇ ਕੋਲ ਫ੍ਰੀ ਦੇ ਵਿੱਚ ਉਪਾਅ ਤੁਹਾਨੂੰ ਪ੍ਰਤੀਕ ਪੂਰੇ ਪ੍ਰੋਪਰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਤੁਸੀਂ ਇਹ ਕਰਿਆ ਕਰੋ, ਜ਼ਰੂਰ ਤੁਹਾਨੂੰ ਫਾਇਦਾ ਹੋਊਗਾ। ਤੇ ਅੱਗੇ ਕਾਫੀ ਮੈਂ ਉਪਾਅ ਦੱਸਿਆ, ਕਈ ਭੈਣਾਂ ਦੇ ਕਮੈਂਟ ਵੀ ਆਏ ਵੀ ਸਾਨੂੰ ਬਹੁਤ ਫਾਇਦਾ ਹੋਇਆ, ਕਈਆਂ ਦੇ ਇਸ ਤਰ੍ਹਾਂ ਕਮੈਂਟ ਵੀ ਆਏ ਵੀ ਸਾਨੂੰ ਨਹੀਂ ਫਾਇਦਾ ਹੋਇਆ। ਪਰ ਤੁਸੀਂ, ਮੈਂ ਕਹਿੰਦੀ ਵੀ ਤੁਸੀਂ ਕਰਦੇ ਰਹੋ, ਸਮਾਂ ਪਤਾ ਨਹੀਂ ਕਿਹੜੇ ਵੇਲੇ ਕਰਵਟ ਲੈਂਦਾ ਤੇ ਸਮਾਂ ਬਦਲ ਜਾਂਦਾ ਜੀ। ਤੇ ਕਈ ਵਾਰ ਕਿਸੇ ਨੂੰ ਕੋਈ ਉਪਾਅ ਫਾਇਦਾ ਕਰਦਾ, ਕਿਸੇ ਨੂੰ ਕੋਈ। ਆਪਾਂ ਇਹਦੇ ਬਾਰੇ ਤੁਹਾਨੂੰ ਪਹਿਲਾਂ ਵੀ ਡਿਟੇਲ ਦੇ ਵਿੱਚ ਦੱਸ ਚੁੱਕੇ ਹਾਂ। ਵਾਸ਼ਰੂਮ ਦੇ ਵਿੱਚ ਜਦੋਂ ਵੀ ਤੁਸੀਂ ਨਹਾਉਣ ਜਾਂਦੇ ਹੋ, ਤੁਸੀਂ ਖੜ੍ਹ ਕੇ ਪਿਸ਼ਾਬ ਬਿਲਕੁਲ ਨਹੀਂ ਕਰਨਾ, ਬਿਲਕੁਲ ਵੀ ਉੱਥੇ ਖੜ੍ਹ ਕੇ ਪਿਸ਼ਾਬ ਨਹੀਂ ਕਰਨਾ, ਜੋ ਤੁਹਾਨੂੰ ਰਾਹੂ ਦਾ ਦੋਸ਼ ਲੱਗਦਾ ਹੈਗਾ। ਤੇ ਬਾਕੀ ਜਦੋਂ ਤੁਸੀਂ ਇਹਨੂੰ ਨਹੀਂ ਵਰਤਦੇ, ਨਹੀਂ ਨਹਾਉਂਦੇ, ਨਹਾਉਣ ਤੋਂ ਬਿਨਾਂ ਤੁਸੀਂ ਵਾਸ਼ਰੂਮ ਦੇ ਵਿੱਚ ਵਾਸ਼ਰੂਮ ਨਹੀਂ ਕਰਨਾ, ਬਿਲਕੁਲ ਨਹੀਂ ਜਾਣਾ, ਉਸ ਸਮੇਂ ਇਹਨੂੰ ਗੰਦਾ ਨਹੀਂ ਕਰਨਾ। ਤੇ ਫਿਰ ਇੱਕ ਜਦੋਂ ਵੀ ਤੁਸੀਂ ਉੱਥੇ ਕੱਪੜੇ ਪਹਿਨਦੇ ਹੋ, ਹਮੇਸ਼ਾ ਤੁਸੀਂ ਸੱਜੇ ਪੈਰ ਵਿੱਚ ਪਜਾਮਾ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਪਜਾਮਾ ਪਾਉਂਦੇ ਹੋ ਤੁਸੀਂ ਭੈਣਾਂ, ਲੋਅਰ ਸੂਟ ਪਾਉਂਦੀਆਂ, ਸੱਜੇ ਪੈਰ ਵਿੱਚ ਤੁਸੀਂ ਉਹ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਇੱਕ ਜਦੋਂ ਵੀ ਤੁਸੀਂ ਵਾਸ਼ਰੂਮ ਦੇ ਵਿੱਚ ਇਸ਼ਨਾਨ ਕਰਦੇ ਹੋ, ਇਸ਼ਨਾਨ ਕਰਦੇ ਸਮੇਂ ਤੁਸੀਂ ਕੱਪੜਾ ਜ਼ਰੂਰ ਪਾਇਆ ਕਰੋ। ਬਿਲਕੁਲ ਨੰਗੇ ਹੋ ਕੇ ਇਸ਼ਨਾਨ ਨਹੀਂ ਕਰਨਾ, ਨਿਰਵਸਤਰ ਹੋ ਕੇ ਇਸ਼ਨਾਨ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਇੱਕ ਕੱਪੜਾ ਆਪਣੇ ਅੰਗ ਦੇ ਉੱਤੇ ਜ਼ਰੂਰ ਪਹਿਨ ਕੇ ਹੀ ਇਸ਼ਨਾਨ ਕਰਨਾ ਚਾਹੀਦਾ, ਠੀਕ ਹੈ ਨਾ ਜੀ। ਇਹਦਾ ਵੀ ਆਪਾਂ ਨੂੰ ਦੋਸ਼ ਲੱਗਦਾ, ਜਦੋਂ ਆਪਾਂ ਬਿਲਕੁਲ ਕੱਪੜੇ ਉਤਾਰ ਕੇ ਨਿਰਵਸਤਰ ਹੋ ਕੇ ਇਸ਼ਨਾਨ ਕਰਦੇ ਹਾਂ, ਉਹਦਾ ਆਪਾਂ ਨੂੰ ਦੋਸ਼ ਲੱਗਦਾ। ਤੇ ਇਸੇ ਲਈ ਵੇਖੋ ਆਪਾਂ ਨੂੰ ਗੁਰੂ ਸਾਹਿਬ ਜੀ ਨੇ ਕਛਹਿਰਾ ਪਹਿਨਣ ਲਈ ਦਿੱਤਾ। ਕਛਹਿਰਾ ਹੁਣ ਜੋ ਕਿ ਸੰਗਤਾਂ ਪਹਿਨਦੀਆਂ, ਵੇਖੋ ਕਦੇ ਵੀ ਨਿਰਵਸਤਰ ਹੋ ਕੇ ਇਸ਼ਨਾਨ ਨਹੀਂ ਕਰਦੀਆਂ, ਉਹ ਹਮੇਸ਼ਾ ਕਛਹਿਰਾ ਪਹਿਨ ਕੇ ਇਸ਼ਨਾਨ ਕਰਦੀਆਂ। ਤੁਸੀਂ ਵੀ ਉਸ ਤਰ੍ਹਾਂ ਦੀ ਆਦਤ ਬਣਾਓ ਤਾਂ ਕਿ ਤੁਸੀਂ ਇਹਨਾਂ ਗ੍ਰਹਿਾਂ ਤੋਂ ਕੁਛ ਨਾ ਕੁਛ ਤੁਹਾਨੂੰ ਫਾਇਦਾ ਹੋਵੇ, ਰਾਹਤ ਮਿਲੇ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਵੇ। ਤੇ ਆਪਾਂ ਇੱਥੇ ਤੁਹਾਨੂੰ ਕੁਛ ਕੁ ਦੱਸਦੇ ਹਾਂ ਵੀ ਔਰਤ ਜਦੋਂ ਵੀ ਵਾਲ ਵਾਹੁੰਦੀ ਹੈ, ਹਮੇਸ਼ਾ ਬੈਠ ਕੇ ਵਾਲ ਵਾਹੁਣੇ ਚਾਹੀਦੇ, ਆਪਾਂ ਨੂੰ ਖੜ੍ਹ ਕੇ ਕਦੇ ਵੀ ਵਾਲ ਨਹੀਂ ਵਾਹੁਣੇ ਚਾਹੀਦੇ। ਝੂਠੀ ਸਹੁੰ ਆਪਾਂ ਨੂੰ ਨਹੀਂ ਖਾਣੀ ਚਾਹੀਦੀ। ਕਈ ਵਾਰ ਔਰਤਾਂ ਹੁੰਦੀਆਂ, ਉਹ ਇੱਕ ਮਾੜੀ ਮਾੜੀ ਗੱਲ ਤੇ ਝੂਠੀ ਸਹੁੰ ਖਾ ਲੈਂਦੀਆਂ, ਕੋਈ ਭਰਾ ਦੀ ਖਾ ਲਈ, ਮੈਂ ਕੋਈ ਮੈਂ ਆਪਦੇ ਬੱਚਿਆਂ ਦੀ ਖਾਈ ਜਾਂਦੀ ਹੈ, ਕੋਈ ਆਪਦੇ ਗੁਰੂ ਦੀ ਖਾਈ ਜਾਂਦੀ ਹੈ। ਇਸ ਤਰ੍ਹਾਂ ਦੀਆਂ ਝੂਠੀਆਂ ਸਹੁੰਆਂ ਬਿਲਕੁਲ ਨਹੀਂ ਖਾਣੀਆਂ ਚਾਹੀਦੀਆਂ, ਇਹਨਾਂ ਦਾ ਵੀ ਆਪਣੇ ਉੱਤੇ ਬਹੁਤ ਵੱਡਾ ਦੋਸ਼ ਲੱਗਦਾ ਜੀ। ਤੇ ਗੰਦੇ ਬਿਸਤਰੇ ਦੇ ਉੱਤੇ ਕਦੇ ਵੀ ਨਹੀਂ ਸੌਣਾ ਚਾਹੀਦਾ। ਆਪ ਦਾ ਬਿਸਤਰਾ, ਜੋ ਬਿਸਤਰੇ ਦੇ ਉੱਤੇ ਸੌਂਦੇ, ਘੱਟ ਤੋਂ ਘੱਟ ਤੁਸੀਂ ਅੱਠ ਸੱਤ ਦਿਨਾਂ ਬਾਅਦ ਉਹਨੂੰ ਧੋਇਆ ਕਰੋ, ਨਹੀਂ ਅੱਠ ਦਿਨਾਂ ਦਸ ਦਿਨਾਂ ਬਾਅਦ ਤਾਂ ਪੰਦਰਾਂ ਦਿਨਾਂ ਬਾਅਦ ਉਹਨੂੰ ਜ਼ਰੂਰ ਧੋਇਆ ਕਰੋ। ਗੰਦੇ ਬਿਸਤਰੇ 'ਚ ਕਦੇ ਵੀ ਨਾ ਸੌਂਇਆ ਕਰੋ ਜੀ। ਤੇ ਸੂਰਜ ਦੇ ਚੜ੍ਹਨ ਤੋਂ ਬਾਅਦ ਕਦੇ ਵੀ ਸੌਣਾ ਨਹੀਂ ਚਾਹੀਦਾ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਤੁਸੀਂ ਉੱਠਿਆ ਕਰੋ। ਜੇ ਆਪਾਂ ਸੂਰਜ ਚੜ੍ਹਨ ਤੋਂ ਜ਼ਿਆਦਾ ਦੇਰ ਬਾਅਦ ਉੱਠਦੇ ਤਾਂ ਸਾਰਾ ਦਿਨ ਤੁਹਾਡੇ ਸਰੀਰ ਨੂੰ ਆਲਸ ਘੇਰੀ ਰੱਖਦੀ, ਐਕਟਿਵ ਤੁਸੀਂ ਨਹੀਂ ਹੁੰਦੇ ਜੀ। ਮੋਮਬੱਤੀ ਹੁੰਦੀ ਹੈ ਚਾਹੇ ਦੀਵਾ ਹੁੰਦਾ, ਉਹਨੂੰ ਫੂਕ ਮਾਰ ਕੇ ਤੁਸੀਂ ਕਦੇ ਵੀ ਨਾ ਬੁਝਾਓ। ਇੱਥੇ ਵੀ ਤੁਹਾਨੂੰ ਪਾਪ ਲੱਗਦਾ, ਕਿਉਂਕਿ ਜਿਹੜੀਆਂ ਆਪਣੇ ਥੁੱਕ ਦੇ ਵਿੱਚੋਂ ਕੁਛ ਤਰੰਗਾਂ ਹੁੰਦੀਆਂ, ਉਹ ਉਸ ਪਵਿੱਤਰ ਅਗਨੀ ਦੇ ਉੱਤੇ ਪੈਂਦੀਆਂ। ਥੁੱਕ ਜਦੋਂ ਆਪਾਂ ਫੂਕਦੇ ਹਾਂ ਤੇ ਥੁੱਕ ਆਪਣੇ ਮੂੰਹ ਚੋਂ ਮੱਲੋ ਮੱਲੀ ਬਾਹਰ ਚਲਾ ਜਾਂਦਾ। ਇਹਦੇ ਲਈ ਆਪਾਂ ਨੂੰ ਕਦੇ ਵੀ ਫੂਕ ਮਾਰ ਕੇ ਦੀਵਾ ਨਹੀਂ ਬੁਝਾਉਣਾ ਚਾਹੀਦਾ। ਕਿਸੇ ਵੀ ਗਰੀਬ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਦੇਖੋ, ਗਰੀਬੀ ਤੇ ਅਮੀਰੀ ਕਿਸੇ ਨੂੰ ਦੱਸ ਕੇ ਨਹੀਂ ਆਉਂਦੀਆਂ। ਰਾਜੇ ਤੋਂ ਰੰਕ ਬਣਾ ਦਿੰਦਾ, ਭਿਖਾਰੀਆਂ ਨੂੰ ਰਾਜੇ ਬਣਾ ਦਿੰਦਾ, ਮਹਿਲਾਂ 'ਚ ਸੌਣ ਵਾਲੇ ਨੂੰ ਸੜਕਾਂ 'ਤੇ ਸਮਾ ਦਿੰਦਾ ਤੇ ਸੜਕਾਂ ਨੂੰ ਸੌਣ ਵਾਲੇ ਨੂੰ ਮਹਿਲਾਂ 'ਚ ਸਮਾ ਦਿੰਦਾ। ਇਹ ਉਹ ਕਰਤਾਰ ਦੇ ਰੰਗ ਹੈ। ਇਹਦੇ ਲਈ ਕਦੇ ਵੀ ਕਿਸੇ ਗਰੀਬ ਦਾ ਮਜ਼ਾਕ ਨਾ ਉਡਾਓ। ਜੇ ਆਪਾਂ ਉਹਦੀ ਮਦਦ ਨਹੀਂ ਨਾ ਕਰਦੇ ਤੇ ਮਜ਼ਾਕ ਉਡਾਉਣ ਦਾ ਆਪਾਂ ਨੂੰ ਹੱਕ ਨਹੀਂ। ਪਤਾ ਨਹੀਂ ਇਹ ਕਿਹੜੇ ਵੇਲੇ ਇਹਦੀ ਚੱਕੀ ਆਪਾਂ ਨੂੰ ਤੇ ਉਲਟੀ ਚੱਲ ਪਏ ਤੇ ਆਪਾਂ ਉਸ ਦੀ ਥਾਂ ਤੇ ਇੱਕ ਦਿਨ ਆਪਾਂ ਆ ਜਾਈਏ। ਆਪਣੇ ਮਾਪਿਆਂ ਨੂੰ ਕਦੇ ਵੀ ਦੁੱਖ ਨਾ ਦਿਓ, ਕਦੇ ਵੀ ਉਹਨਾਂ ਨੂੰ ਬੁਰਾ ਭਲਾ ਨਾ ਬੋਲੋ, ਕਦੇ ਵੀ ਦੁੱਖ ਨਾ ਦਿਓ। ਉਹਨਾਂ ਦੇ ਮੂੰਹ ਚੋਂ ਨਿਕਲੀਆਂ ਬਦ ਦੁਆਵਾਂ ਤੁਹਾਡੀ ਜ਼ਿੰਦਗੀ ਨਰਕ ਬਣਾ ਦਿੰਦੀਆਂ। ਇਹਦੇ ਲਈ ਮਾਂ-ਬਾਪ ਤੋਂ ਦੁਆਵਾਂ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਉਹਨਾਂ ਨਾਲ ਦੋ ਚਾਰ ਸ਼ਬਦ ਪਿਆਰ ਦੇ ਬੋਲਿਆ ਕਰੋ ਤੇ ਇੰਨੇ ਨਾਲ ਹੀ ਉਹ ਖੁਸ਼ ਹੋ ਜਾਂਦੇ। ਇਹੀ ਦੁਆਵਾਂ ਹੁੰਦੀਆਂ ਮਾਂ-ਬਾਪ ਦੀਆਂ। ਕਦੇ ਵੀ ਉਹਨਾਂ ਨੂੰ ਦੁੱਖ ਨਾ ਦਿਆ ਕਰੋ ਜੀ ਮਾਂ-ਬਾਪ ਨੂੰ। ਉਹ ਜੀ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਥਰੂਮ ਦੇ ਵਿੱਚ, ਵਾਸ਼ਰੂਮ ਦੇ ਵਿੱਚ ਵੀ ਉਹ ਕਿਹੜਾ ਉਪਾਅ ਜਿਹੜਾ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਦੇਖੋ, ਇੱਕ ਮੈਂ ਕੁਛ ਕੁ ਤੁਹਾਨੂੰ ਗੱਲਾਂ ਦੱਸੀਆਂ ਵੀ ਖੜ੍ਹੇ ਹੋ ਕੇ ਤੇ ਵਾਸ਼ਰੂਮ ਜਦੋਂ ਵੀ ਇਸ਼ਨਾਨ ਕਰਦੇ ਹਾਂ, ਖੜ੍ਹੇ ਹੋ ਕੇ ਵਾਸ਼ਰੂਮ ਨਹੀਂ ਕਰਨਾ ਚਾਹੀਦਾ। ਨਹਾਉਣ ਵੇਲੇ ਪਾਣੀ ਸਿਰਫ ਪੈਰਾਂ 'ਤੇ ਪਹਿਲਾਂ, ਸਭ ਤੋਂ ਪਹਿਲਾਂ ਪਾਣੀ ਪੈਰਾਂ 'ਤੇ ਪਾਓ, ਫੇਰ ਹੀ ਇਸ਼ਨਾਨ ਕਰੋ। ਸਭ ਤੋਂ ਪਹਿਲਾਂ ਪਾਣੀ ਸਿਰ ਉੱਤੇ ਨਾ ਪਾਓ, ਪਹਿਲਾਂ ਪੈਰਾਂ ਤੋਂ ਸ਼ੁਰੂ ਕਰੋ ਜੀ ਜਦੋਂ ਵੀ ਇਸ਼ਨਾਨ ਕਰਦੇ ਹੋਗੇ। ਅਤੇ ਪਜਾਮਾ ਤੁਸੀਂ ਹਮੇਸ਼ਾ ਸੱਜੇ ਪੈਰ ਦੇ ਵਿੱਚ ਪਹਿਨੋ। ਅਤੇ ਬਾਥਰੂਮ ਦੀ ਸਫਾਈ ਆਏ ਬੁੱਧਵਾਰ, ਤੁਸੀਂ ਬੁੱਧਵਾਰ ਨੂੰ ਬਾਥਰੂਮ ਦੀ ਸਫਾਈ ਕਰਿਆ ਕਰੋ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਿਆ ਕਰੋ, ਟਾਈਲਾਂ ਟੂਲਾਂ ਸਭ ਧੋਇਆ ਕਰੋ ਉਹਨਾਂ ਨੂੰ, ਕਦੇ ਵੀ ਗੰਦਾ ਨਾ ਰੱਖਿਆ ਕਰੋ। ਨਹਾਉਣ ਤੋਂ ਬਾਅਦ ਉਹਨੂੰ ਸੁਕਾਇਆ ਜ਼ਰੂਰ ਕਰੋ ਜੀ। ਅਤੇ ਜਦੋਂ ਵੀ ਕੱਪ, ਟੱਬ, ਬਾਲਟੀ ਤੁਸੀਂ ਰੱਖਦੇ ਹੋ ਤੇ ਇਹਨੂੰ ਪ੍ਰੋਪਰ ਸਹੀ ਤਰੀਕੇ ਨਾਲ ਰੱਖਿਆ ਕਰੋ। ਖਾਲੀ ਹੋਣ, ਖਾਲੀ ਬਾਲਟੀ, ਖਾਲੀ ਕੱਪ ਹੋਵੇ, ਕਦੇ ਵੀ ਪਾਣੀ ਪਾ ਕੇ ਇਹਦੇ ਵਿੱਚ ਨਾ ਰੱਖਿਆ ਕਰੋ ਜੀ, ਖਾਲੀ ਰੱਖਿਆ ਕਰੋ ਇਹਨਾਂ ਨੂੰ। ਅਤੇ ਹੋਰ ਆਪਾਂ ਉਹਦੇ ਵਿੱਚ ਜ਼ਿਆਦਾਤਰ ਮੈਲੇ ਕੁਚੈਲੇ ਕੱਪੜਿਆਂ ਦਾ ਢੇਰ ਨਾ ਲਾਇਆ ਕਰੋ। ਅਤੇ ਜੋ ਵੀ ਤੁਸੀਂ ਕੱਪੜਾ ਉੱਥੇ ਇੱਕ ਬਾਸਕਿਟ ਲਾ ਲਓ, ਉਹਦੇ ਵਿੱਚ ਪਾ ਦਿਆ ਕਰੋ, ਪਰ ਕਿੱਲੀਆਂ ਦੇ ਉੱਤੇ ਟੰਗੇ ਮੈਲੇ ਕੁਚੈਲੇ ਕੱਪੜੇ, ਇਸ ਤਰ੍ਹਾਂ ਗਿੱਲੇ ਕੱਪੜੇ, ਤੁਹਾਡੇ ਇਨ ਅੰਡਰਵੀਅਰ ਜਾਂ ਇਨਰ ਇੱਥੇ ਨਾ ਹੋਣ। ਵਾਸ਼ਰੂਮ ਦੇ ਵਿੱਚ ਕੱਢ ਕੇ ਉਹਨਾਂ ਨੂੰ ਧੁੱਪੇ ਸੁਕਾਇਆ ਕਰੋ, ਧੁੱਪੇ ਪਾਇਆ ਕਰੋ ਜੀ। ਕਈਆਂ ਦੇ ਆਪਾਂ ਧੋ ਕੇ ਵਾਸ਼ਰੂਮ 'ਚ ਰੱਖਦੇ ਹਾਂ, ਉੱਥੇ ਲੌਂਕੀ ਜਾਂਦੇ। ਨਹੀਂ ਜੀ, ਇਹ ਕੰਮ ਨਹੀਂ ਆਪਾਂ ਨੂੰ ਕਰਨਾ ਚਾਹੀਦਾ, ਆਪਾਂ ਨੂੰ ਉਹਦੀ ਪੂਰੀ ਸਫਾਈ ਰੱਖਣੀ ਚਾਹੀਦੀ ਹੈ। ਅਤੇ ਬਾਕੀ ਹੁਣ ਮੈਂ ਤੁਹਾਨੂੰ ਕੁਛ ਕੁ ਗੱਲਾਂ ਦੱਸ ਦਿੱਤੀਆਂ ਜੀ। ਅਤੇ ਬਾਥਰੂਮ ਦੇ ਵਿੱਚੋਂ ਜਿਹੜਾ ਉਪਾਅ ਦੱਸਦੇ ਹਾਂ ਆਪਾਂ ਰਾਹੂ ਨੂੰ ਸ਼ਾਂਤ ਕਰਨ ਲਈ, ਉਹ ਉਪਾਅ ਤੁਸੀਂ ਕਰ ਸਕਦੇ ਹੋ ਜੀ। ਤੁਸੀਂ ਕੀ ਲੈਣਾ ਜੀ, ਇੱਕ ਦੀਵਾ ਲੈਣਾ।
ਦੀਵਾ ਨਵਾਂ ਦੀਵਾ ਹੋਵੇ, ਲੱਗਿਆ ਹੋਇਆ ਦੀਵਾ ਨਾ ਹੋਵੇ ਜੀ, ਨਵਾਂ ਛੋਟਾ ਦੀਵਾ ਲੈ ਲੈਣਾ। ਉਹਦੇ ਵਿੱਚ ਇੱਕ ਕਪੂਰ ਦੀ ਟਿੱਕੀ ਰੱਖ ਲੈਣਾ, ਇੱਕ ਹਰੀ ਇਲਾਇਚੀ, ਲੌਂਗ, ਦਾਲਚੀਨੀ ਦਾ ਟੁਕੜਾ ਵੀ ਪਾ ਲੈਣਾ ਜੀ ਉਹਦੇ ਵਿੱਚ। ਸ਼ੁੱਕਰਵਾਰ ਨੂੰ ਸ਼ਾਮ ਵੇਲੇ, ਸ਼ੁੱਕਰਵਾਰ ਦੀ ਸ਼ਾਮ ਵੇਲੇ ਇਹ ਕੰਮ ਕਰਨਾ ਜੀ ਜੋ ਤੁਹਾਨੂੰ ਮੈਂ ਦੱਸ ਰਹੀ ਹਾਂ। ਬਾਥਰੂਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਰੱਖ ਕੇ ਜਲਾ ਦੇਣਾ ਜੀ। ਪੰਜ ਚਾਰ ਮਿੰਟ ਉੱਥੇ ਹੀ ਪਿਆ ਰਹਿਣ ਦੇ ਵਿੱਚ ਧੂੰਆਂ ਭਰ ਜੇ ਜਾਣੀ ਬਾਥਰੂਮ ਦੇ ਵਿੱਚ, ਤੇ ਵੀ ਉਹਨੂੰ ਦੀਵੇ ਨੂੰ ਦੇ ਵਿੱਚੋਂ ਜੋ ਵੀ ਸਾਰਾ ਕੁਛ ਆਪਾਂ ਪਾਇਆ ਉਹ ਮੱਚ ਜਲ ਗਿਆ, ਮੱਚ ਗਿਆ, ਤੇ ਵੀ ਉਹ ਬਾ ਸਾਰੀ ਉਹ ਧੂੰਆਂ ਧੂ ਜੋ ਵੀ ਉਹਦੇ ਵਿੱਚੋਂ ਨਿਕਲੂਗੀ ਊਰਜਾ, ਉਹਨੂੰ ਬਾਥਰੂਮ ਦੇ ਵਿੱਚ ਫੈਲਣ ਦਿਓ। ਉਸ ਤੋਂ ਬਾਅਦ ਉਹ ਦੀਵੇ ਨੂੰ ਚੱਕ ਕੇ ਕਿਸੇ ਖਾਲੀ ਥਾਂ 'ਤੇ ਧਰ ਆਉਣਾ, ਚਾਹੇ ਤੁਸੀਂ ਪਾਣੀ 'ਚ ਵਹਾ ਆਉਣਾ, ਚਾਹੇ ਤੁਸੀਂ ਕੋਈ ਟੋਆ ਪੱਟ ਕੇ ਘਰ ਦੇ ਵਿੱਚ ਮਿੱਟੀ 'ਚ ਨੱਪ ਲੈਣਾ, ਕੋਈ ਗੱਲ ਨਹੀਂ ਜੀ। ਤੇ ਚਾਹੇ ਤੁਸੀਂ ਉਹ ਜਿਹੜੀ ਰਾਖ ਹੋਊਗੀ ਉਹਨੂੰ ਪਾਣੀ 'ਚ ਵੀ ਵਹਾ ਸਕਦੇ ਹੋ, ਉਹਨੂੰ ਤੁਸੀਂ ਹਵਾ 'ਚ ਉਹ ਵੀ ਰੱਖ ਸਕਦੇ, ਕਿਸੇ ਬੂਟੇ ਦੇ ਵਿੱਚ ਵੀ ਪਾ ਸਕਦੇ ਹੋ। ਇਹ ਕੋਈ ਡਰ ਨਹੀਂ ਵਾਲੀ ਗੱਲ ਨਹੀਂ ਹੁੰਦੀ। ਇਹ ਤੁਸੀਂ ਇੱਕ ਮਹਾਂਉਪਾਅ ਜ਼ਰੂਰ ਕਰੋ, ਤੁਸੀਂ ਦੇਖੋ ਤੁਹਾਨੂੰ ਕਿੰਨੀ ਸੁੱਖ ਮਿਲਦੀ, ਕਿੰਨੀ ਸ਼ਾਂਤੀ ਮਿਲਦੀ ਹੈ। ਪਰ ਉਪਾਅ ਦੇ ਨਾਲ ਨਾਲ ਜੋ ਆਪਾਂ ਗੱਲਾਂ ਇਹਨਾਂ ਦੇ ਉੱਤੇ ਜ਼ਰੂਰ ਖਿਆਲ ਕਰਿਓ, ਉਹਨਾਂ ਤੇ ਜ਼ਰੂਰ ਗੌਰ ਕਰਿਓ ਕਿ ਤੁਸੀਂ ਵੀ ਇਸ ਤਰ੍ਹਾਂ ਕਰਦੇ ਹੋ, ਜੋ ਕੁਛ ਗਲਤੀਆਂ ਕਰ ਰਹੇ ਹੋ ਉਹਨਾਂ ਨੂੰ ਸੁਧਾਰਿਓ ਜੀ। ਤੇ ਦੇਖੋ ਤੁਹਾਡੇ ਦਿਨ ਬਦਲਣਗੇ, ਬਹੁਤ ਛੇਤੀ ਦਿਨ ਬਦਲਣਗੇ, ਗਰੀਬੀ ਤੁਹਾਡੇ ਤੋਂ ਦੂਰ ਹੋਊਗੀ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸੁੱਖ ਸ਼ਾਂਤੀਆਂ ਬਖਸ਼ੇ। ਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।